ਸਾਹਿਬ ਦੇ ਵਿੱਚ ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਹਫਤੇ ਹੀ ਵਿਧਾਇਕ ਲਖਬੀਰ ਸਿੰਘ ਰਾਏ ਦੇ ਵੱਲੋਂ ਗ੍ਰਾਂਟਾਂ ਦੀ ਝੜੀ ਲਗਾ ਦਿੱਤੀ ਗਈ ਹੈ। ਇਸੇ ਲੜੀ ਦੇ ਤਹਿਤ ਵਿਧਾਇਕ ਵੱਲੋਂ ਆਪਣੇ ਦਫ਼ਤਰ ਵਿਖੇ ਇਕਤਾਲੀ ਲੱਖ ਰੁਪਏ ਦੀਆਂ ਗ੍ਰਾਂਟਾਂ ਦੇ ਸੈਂਕਸ਼ਨ ਲੈਟਰ ਪੰਚਾਇਤਾਂ ਨੂੰ ਮੁਹੱਈਆ ਕਰਵਾਏ ਗਏ ਨੇ। ਇਸ ਮੌਕੇ ਤੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਾਨਯੋਗ ਮੁੱਖ ਮੰਤਰੀ bhagwant mann ਦੇ ਵੱਲੋਂ ਇਹ ਸੰਕੇਤ ਦਿੱਤੇ ਗਏ ਹਨ ਕਿ ਆਉਣ ਵਾਲੇ ਦੋ ਸਾਲ ਵਿਕਾਸ ਕਾਰਜਾਂ ਦੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੋਣ ਵਾਲੇ ਨੇ। ਇਹਨਾਂ ਸਾਲਾਂ ਦੇ ਵਿੱਚ ਸੂਬੇ ਦੀ ਕਾਇਆ ਕਲਪ ਵੀ ਕੀਤੀ ਜਾਵੇਗੀ।
ਅੱਜ ਅਸੀਂ ਅ, ਬਲਾਕ ਸਰਹਿੰਦ ਦੇ ਸਾਡੇ ਸਰਪੰਚ ਸਾਹਿਬਾਨ ਖੜੇ ਨੇ, ਨਵੇਂ ਸਾਲ ਦਾ ਤੋਹਫਾ ਦਿੰਦੇ ਹਾਂ। ਨਵੇਂ ਸਾਲ ਦੇ ਪਹਿਲੇ ਹਫਤੇ ਹੀ ਅਸੀਂ ਜਿਹੜੇ ਵਿਕਾਸ ਦੇ ਗ੍ਰਾਂਟਸ ਵੰਡੀਆਂ ਨੇ ਔਰ ਇਕਤਾਲੀ ਲੱਖ ਦੀਆਂ ਗ੍ਰਾਂਟਸ ਵੱਖ-ਵੱਖ ਪੰਚਾਇਤਾਂ ਨੂੰ ਦਿੱਤੀਆਂ ਨੇ। ਔਰ ਅਸੀਂ ਆਹ ਸਾਲ ਜਿਹੜਾ ਹੈਗਾ, ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਡੇ ਸਰਪੰਚ ਸਾਹਿਬਾਨਾਂ ਨੂੰ ਕਿ ਆਹ ਸਾਲ ਬੜਾ ਵਿਕਾਸ ਦਾ ਹੋਊਗਾ। ਕੋਈ ਪਿੰਡ ਐਸਾ ਨਹੀਂ ਰਹਿਣ ਦੇਣਾ ਜਿਹਦੇ 'ਚ ਅਸੀਂ ਗ੍ਰਾਂਟ ਨਾ ਦਈਏ। ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ, ਉਹ ਵੀ ਗ੍ਰਾਂਟ ਆਊਗੀ। ਔਰ ਪਿੰਡ ਦੇ ਜੋ ਅ, ਸਾਨੂੰ ਪੰਚਾਇਤਾਂ ਡਿਮਾਂਡ ਕਰਨਗੀਆਂ, ਜੋ ਵੀ ਉਹਨਾਂ ਦੀ ਮੰਗ ਹੋਊਗੀ, ਉਹਦੇ ਮੁਤਾਬਕ ਅਸੀਂ ਸਾਰਿਆਂ ਨੂੰ ਇਸ ਸਾਲ ਦੇ ਵਿੱਚ ਗ੍ਰਾਂਟਾਂ ਦੇਵਾਂਗੇ ਔਰ ਇਸ ਸਾਲ ਅਸੀਂ ਵਿਕਾਸ ਦਾ ਵਰਾ ਮਨਾਵਾਂਗੇ।